ਹੈਲੋ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਦੇ ਹਾਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਇੱਥੇ ਤੁਸੀਂ ਕਹਿੰਦੇ ਹੋਵੋਗੇ ਸਵੇਰੇ ਤਿਆਰ ਹੋ ਕੇ ਜਿਹੜਾ ਵਲੌਗ ਸ਼ੁਰੂ ਕੀਤਾ, ਕਿੱਥੇ ਚੱਲੇ ਆ ਇੰਨੇ ਤਿਆਰ ਹੋ ਕੇ? ਤੇ ਆਪਾਂ ਚੱਲੇ ਅੱਜ ਵਿਆਹ। ਤੇ ਜਿੱਦਾਂ ਕਿ ਮੈਂ ਪਿਛਲੇ ਵਲੌਗ 'ਚ ਤੁਹਾਨੂੰ ਦੱਸਿਆ ਸੀ ਕਿ ਮੈਂ ਨਾ ਡਰੈਸ ਮੰਗਾ ਲਈ ਸੀ ਘਰੋਂ, ਤੇ ਬੇਬੀ ਦੇ ਕੱਪੜੇ ਹੈਗੇ ਸੀ ਤੇ ਨਮਿਸ਼ ਦੇ ਵੀ ਸੀ। ਤੇ ਫਿਰ ਆਪਾਂ ਜਿਹੜਾ ਤਿਆਰ ਹੋ ਕੇ ਜਿਹੜਾ ਉਹ ਵਿਆਹ ਗਏ। ਵਿਆਹ ਤੁਹਾਨੂੰ ਵਿਖਾਉਂਦੇ ਹਾਂ ਅੱਜ। ਤੇ ਆਪਾਂ ਸਵੇਰੇ ਸਵੇਰੇ ਤਿਆਰ ਹੋ ਗਏ। ਅੱਜ ਸੀ ਬਰਾਤ ਤੇ 11 ਕੁ 11:30 ਦਾ ਟਾਈਮ ਹੋਣਾ ਵਾ। ਤੁਹਾਨੂੰ ਪਤਾ ਅੱਜ ਕੱਲ੍ਹ ਨਾ ਬਰਾਤ ਜਿਹੜੀਆਂ ਉਹ ਲੇਟ ਹੀ ਜਾਂਦੀਆਂ ਵਾ, ਹੈ ਨਾ। ਤੇ ਆਪਾਂ ਸੀ ਮੁੰਡੇ ਵਾਲਿਆਂ ਵੱਲੋਂ ਤੇ ਆਪਾਂ ਇੱਥੇ ਗੱਡੀ 'ਚ ਬੈਠ ਗਏ ਸੀ। ਆਪਾਂ ਪਿੱਛੇ ਬੈਠੇ ਸੀ, ਮੈਂ, ਮੰਮੀ ਤੇ ਮੇਰੇ ਬੇਟੇ, ਤੇ ਆਪਾਂ ਪਿੱਛੇ ਬੈਠੇ, ਡੈਡੀ ਅੱਗੇ ਬੈਠੇ ਸੀ। ਤੇ ਆਪਾਂ ਜਾਂਦੇ ਪਏ ਸੀ ਵਿਆਹ। ਤੇ ਅੱਜ ਸੀ ਬਰਾਤ ਮੁੰਡੇ ਦੀ ਤੇ ਆਪਾਂ ਡਾਇਰੈਕਟ ਜਿਹੜਾ ਉਹ ਰਿਜ਼ੋਰਟ 'ਚ ਜਾਵਾਂਗੇ। ਤੁਹਾਨੂੰ ਮੈਂ ਵਿਖਾਉਣੀ ਜਾ ਕੇ। ਤੁਸੀਂ ਇਹ ਦੱਸਣਾ ਕਿ ਡਰੈਸ ਤੇ ਮੇਕਅਪ ਜਿਹੜਾ ਕਿੱਦਾਂ ਦਾ ਲੱਗਿਆ, ਤੇ ਜਿੱਦਾਂ ਦਾ ਬੱਚੇ ਦੇ ਨਾਲ ਹੋ ਸਕਿਆ ਉੱਦਾਂ ਦਾ ਮੈਂ ਜਿਹੜਾ ਉਹ ਕੀਤਾ ਵਾ। ਤੇ ਬਹੁਤ ਹੀ ਚਿਰਾਂ ਬਾਅਦ ਜਿਹੜਾ ਮੇਕਅਪ ਕੀਤਾ, ਬਹੁਤ ਹੀ ਮਤਲਬ ਵਾਹਵਾ ਹੀ ਦਿਨਾਂ ਬਾਅਦ ਕੀਤਾ ਮੈਂ ਮੇਕਅਪ। ਤੇ ਦੱਸਣਾ ਤੁਸੀਂ ਕਿੱਦਾਂ ਦਾ, ਕਿੱਦਾਂ ਦਾ ਨਹੀਂ ਲੱਗਿਆ। ਤੇ ਇੱਥੇ ਆਪਾਂ ਪਹੁੰਚ ਚੁੱਕੇ ਹਾਂ ਰਿਜ਼ੋਰਟ 'ਚ, ਤੇ ਰਿਜ਼ੋਰਟ ਮੈਨੂੰ ਬਹੁਤ ਸੋਹਣਾ ਲੱਗਿਆ ਤੇ ਇਹਦੀ ਨਾ ਡੈਕੋਰੇਸ਼ਨ ਬਹੁਤ ਸੋਹਣੀ ਕੀਤੀ ਹੋਈ ਸੀ, ਹੈ ਨਾ। ਉਹੀ ਕਹਿੰਦੇ ਨੇ ਜਿੰਨਾ ਗੁੜ ਪਾਓ ਓਨਾ ਹੀ ਸੋਹਣਾ ਹੁੰਦਾ।
ਨਹੀਂ, ਉਹਨਾਂ ਨਾਲ ਤੁਸੀਂ ਸਿਰਫ, ਹੋਰ ਤਾਂ ਕੋਈ ਹੈ ਨਹੀਂ।
ਲਾ ਦਿਓ, ਉੱਥੇ ਰੱਖ ਦਿਓ, ਲਾ ਕੇ ਭਰਨਾ ਤੇ ਬਾਬਾ ਦੀਪ ਨੂੰ ਮਿਲ ਲਓ ਅੰਦਰ ਹੀ ਜੇ।
ਆਪਣੀ ਬਣਾ ਲਾ।
ਮੇਰੇ ਪਿੱਛੇ ਕੌਣ ਆ?
ਇੱਥੇ ਆਪਾਂ ਪਹੁੰਚ ਚੁੱਕੇ ਰਿਜ਼ੋਰਟ 'ਤੇ, ਤੇ ਰਿਜ਼ੋਰਟ 'ਚ ਨਾ ਜਾਂਦਿਆਂ ਨੂੰ ਕੋਈ ਵੀ ਨਹੀਂ ਸੀ ਆਇਆ, ਬਿਲਕੁਲ ਸਾਰਾ ਖਾਲੀ ਸੀ। ਖਾਲੀ ਨਹੀਂ, ਮਤਲਬ ਥੋੜ੍ਹੇ ਜਿਹੇ ਤੇ ਪ੍ਰਾਹੁਣੇ ਆਏ ਸੀ, ਸ਼ਾਇਦ ਉਹ ਕੁੜੀ ਵਾਲੇ ਵੱਲੋਂ ਹੋਣਗੇ, ਹੈ ਨਾ। ਤੇ ਆਪਾਂ ਜਿਹੜੇ ਪਹਿਲਾਂ ਪਹੁੰਚ ਗਏ ਸੀ, ਫਿਰ ਆਪਾਂ ਜਿਹੜਾ ਚਾਹ ਪਾਣੀ ਪੀ ਲਿਆ। ਉਹ ਜਿਹੜਾ ਅੰਦਰ ਹੀ ਸਾਰਾ ਅਰੇਂਜਮੈਂਟ ਜਿਹੜਾ ਸੀ ਅੰਦਰ ਹੀ, ਕਿਉਂਕਿ ਤੁਹਾਨੂੰ ਪਤਾ ਹੈ ਨਾ ਮੱਛਰ ਮੱਖੀ ਦਾ ਬੜਾ ਉਹ ਹੈਗਾ, ਨਾਲੇ ਇੱਕ ਤੇ ਗਰਮੀ ਬਹੁਤ ਜ਼ਿਆਦਾ ਸੀ, ਬਾਹਰ ਬਹੁਤ ਜ਼ਿਆਦਾ ਧੁੱਪ ਸੀ, ਇਸ ਕਰਕੇ ਜਿਹੜਾ ਸੀ ਅੰਦਰ ਹੀ ਇਹ ਉੱਪਰ ਬਣਿਆ ਹੋਇਆ ਸੀ ਤੇ ਉੱਥੇ ਹੀ ਸਾਰਾ ਬਹਿਣ ਦਾ ਅਰੇਂਜਮੈਂਟ ਤੇ ਖਾਣ ਪੀਣ ਦਾ ਜਿਹੜਾ ਸੀ ਉੱਥੇ ਹੀ, ਸਟੇਜ ਵਗੈਰਾ ਵੀ ਅੰਦਰ ਹੀ। ਤੁਹਾਨੂੰ ਪਤਾ ਅੰਦਰ ਹੀ ਮੋਸਟਲੀ ਹੁੰਦੀ ਆ ਗਰਮੀਆਂ 'ਚ ਨਾ, ਤੇ ਸਰਦੀਆਂ ਨੂੰ ਹੁੰਦਾ ਜੇ ਬਾਹਰ ਮਤਲਬ ਸਟੇਜ ਵਗੈਰਾ ਜਿਹੜੀ ਹੁੰਦੀ ਆ ਉਹ। ਮੈਂ ਅੱਗੇ ਤੁਹਾਨੂੰ ਪੂਰਾ ਵਿਆਹ ਵੇਖਾਉਂਦੀ ਆ। ਤੇ ਇੱਥੇ ਆਪਾਂ ਬੈਠ ਗਏ ਚਾਹ ਪਾਣੀ ਪੀਣ ਵਾਸਤੇ। ਮੈਂ ਮੰਮੀ ਨੂੰ ਕਿਹਾ ਸੀ ਕਿ ਤੁਸੀਂ ਨਾ ਬੇਟੇ ਨੂੰ ਫੜ ਕੇ ਬੈਠੋ ਤੇ ਮੈਂ ਪਾ ਕੇ ਲਿਆਉਂਦੀ ਆ ਨਾ। ਤੇ ਇੱਥੇ ਆਪਾਂ ਜਿਹੜੇ ਸਨੈਕਸ ਵਗੈਰਾ ਲਏ ਤੇ ਮੈਂ ਤੇ ਮੰਮੀ ਨੇ ਖਾ ਲਏ, ਨਮਿਸ਼ ਨੂੰ ਵੀ ਦਿੱਤੇ ਮੈਂ ਪਾ ਕੇ। ਤੇ ਜਿਹੜਾ ਇੱਥੇ ਆਪਾਂ ਬੈਠ ਕੇ ਜਿਹੜਾ ਇੰਜੋਏ ਕੀਤਾ। ਤੇ ਜਿਹੜਾ ਹੀ ਇੱਥੇ ਨਾ ਹਾਲ ਦੇ ਵਿੱਚ ਬਹੁਤ ਜ਼ਿਆਦਾ ਡੀਜੇ ਚੱਲਦੇ ਪਏ ਸੀ, ਹਾਲੇ ਸ਼ੁਰੂ ਨਹੀਂ ਹੋਏ। ਜਦੋਂ ਆਪਾਂ ਮਤਲਬ ਇੱਦਾਂ ਚਾਹ ਪਾਣੀ ਪੀਤਾ ਨਾ, ਉਦੋਂ ਨਹੀਂ ਸੀ ਚਾਲੂ ਹੋਏ, ਬਾਅਦ ਵਿੱਚ ਬਹੁਤ ਜ਼ਿਆਦਾ ਆਵਾਜ਼ ਸੀ, ਬਹੁਤ ਹੀ ਜ਼ਿਆਦਾ। ਤੇ ਕਿਸੇ ਨੇ ਮੈਨੂੰ ਕਿਹਾ ਸੀ ਕਿ ਬੱਚਿਆਂ ਵਾਸਤੇ ਇੰਨੀ ਆਵਾਜ਼ ਜਿਹੜੀ ਉਹ ਸਹੀ ਨਹੀਂ ਹੁੰਦੀ, ਉਹਨਾਂ ਦੇ ਨਾ ਕੰਨਾਂ 'ਚ ਪ੍ਰੋਬਲਮ ਹੋ ਜਾਂਦੀ ਫਿਰ। ਤੇ ਫਿਰ ਮੈਂ ਨਾ ਉਹਨੂੰ ਲੈ ਕੇ ਨਾ ਬਾਹਰ ਹੀ ਬੈਠ ਗਈ ਸੀ, ਮੈਂ ਅੰਦਰ ਆਈ ਨਹੀਂ। ਮੈਂ ਇੱਕ ਵਾਰੀ ਮਾੜਾ ਜਿਹਾ ਆਈ ਸੀ ਬਸ, ਫਿਰ ਮੈਂ ਜਿਹੜਾ ਉਹ ਬਾਹਰ ਹੀ ਚਲ ਗਈ ਉਹਨੂੰ ਲੈ ਕੇ। ਮੈਂ ਕਿਹਾ ਬੱਚੇ ਨਾਲੋਂ ਕਿਹੜੀ ਚੀਜ਼ ਚੰਗੀ ਆ, ਹੈ ਨਾ। ਤੇ ਫਿਰ ਮੈਂ ਉਹਨੂੰ ਬਾਹਰ ਲੈ ਕੇ ਬੈਠ ਗਈ ਤੇ ਮੈਂ ਬਾਹਰ ਹੀ ਰਹੀ, ਅੰਦਰ ਨਹੀਂ ਮੈਂ ਆਈ। ਤੇ ਬਾਹਰ ਆਰਾਮ ਨਾਲ ਆਪਾਂ ਬੈਠੇ ਰਹੇ। ਤੇ ਬੱਚੇ ਨੂੰ ਤੁਹਾਨੂੰ ਪਤਾ ਫੀਡ ਵਗੈਰਾ ਵੀ ਕਰਾਉਣੀ ਸੀ ਨਾ, ਫਿਰ ਆਪਾਂ ਜਿਹੜੇ ਉਹ ਬਾਹਰ ਹੀ ਬੈਠੇ ਰਹੇ। ਫਿਰ ਆਈ ਬਰਾਤ ਢੋਲਕੀਆਂ ਛੈਣਿਆਂ ਦੇ ਨਾਲ, ਹੈ ਨਾ। ਤੇ ਇੱਥੇ ਮੁੰਡਾ ਜਿਹੜਾ ਤੁਹਾਨੂੰ ਵਿਖਾਨੀ, ਹੈ ਨਾ, ਇਹ ਵਿਆਹ ਵਾਲਾ ਮੁੰਡਾ, ਤੇ ਇੱਥੇ ਉਹ ਆ ਚੁੱਕੇ ਸੀ ਤੇ ਬੜੀ ਜਲਦੀ ਜਲਦੀ, ਕਿਉਂਕਿ ਇਹ ਜਿਹੜੇ ਸੀ ਲਾਵਾਂ ਫੇਰੇ ਕਰਕੇ ਆਏ ਸੀ। ਤੇ ਕਈ ਹੁੰਦੇ ਲਾਵਾਂ ਫੇਰੇ ਕਰਕੇ ਆਉਂਦੇ, ਕਈ ਜਿਹੜੇ ਉਹ ਬਾਅਦ ਵਿੱਚ ਜਾਂਦੇ ਆ ਨਾ, ਪੈਲਸ ਤੋਂ, ਪੈਲਸ ਦੇ ਵਿੱਚ ਆ ਕੇ ਤੇ ਫਿਰ ਬਾਅਦ 'ਚ ਜਾਂਦੇ ਆ। ਇਹ ਜਿਹੜੇ ਸੀ ਕਰਕੇ ਆਏ ਸੀ, ਲਾਵਾਂ ਫੇਰੇ ਕਰਕੇ ਆਏ ਸੀ। 2:30, 3 ਦਾ ਟਾਈਮ ਹੋਣਾ ਵਾ, ਟਾਈਮ ਬਹੁਤ ਜ਼ਿਆਦਾ ਹੋ ਗਿਆ ਸੀ। ਤੇ ਇੱਥੇ ਜਿਹੜੇ ਸਨੈਕਸ ਵਗੈਰਾ ਜਿਹੜੇ ਸੀ ਨਾ, ਮਤਲਬ ਸਟਾਲ ਵਗੈਰਾ, ਉਹ ਬਾਹਰ ਹੀ ਲੱਗੇ ਹੋਏ ਸੀ ਸਾਰੇ। ਤੇ ਖਾਣ ਪੀਣ ਦਾ ਜਿਹੜਾ ਸੀ ਉਹ ਅਰੇਂਜਮੈਂਟ ਆ ਉਹ ਅੰਦਰ ਹੀ। ਇੱਥੇ ਜਿਹੜੀ ਉਹ ਮਿਲਣੀ ਹੋ ਰਹੀ ਆ ਤੇ ਮਿਲਣੀ ਦਾ ਜਿਹੜਾ ਪ੍ਰੋਗਰਾਮ ਇੱਥੇ ਚੱਲ ਰਿਹਾ ਵਾ, ਕਿਉਂਕਿ ਧੁੱਪ ਬੜੀ ਸੀ ਤੇ ਬਰਾਂਡੇ ਵਿੱਚ ਆ ਗਏ ਸੀ ਤੇ ਬਰਾਂਡੇ ਵਿੱਚ ਚੱਲ ਰਿਹਾ ਇਹ ਮਿਲਣੀ ਦਾ। ਤੇ ਇੱਥੇ ਡੀਜੇ ਮੈਂ ਤੁਹਾਨੂੰ, ਇਹ ਮੇਰੇ ਬੱਚੇ ਨੇ ਸ਼ੂਟ ਕੀਤਾ, ਮੈਂ ਨਹੀਂ ਸੀ ਆਈ ਇੱਥੇ, ਉਹਨੇ ਹੀ ਸਾਰਾ ਸ਼ੂਟ ਕੀਤਾ ਵਾ। ਤੇ ਇੱਥੇ ਜਿੱਦਾਂ ਨਾ ਉਹ ਪੰਜਾਬੀ ਕਲਚਰ ਵਾਲੇ ਜਿਹੜੇ ਆਏ ਹੋਏ ਸੀ ਤੇ ਉਹਨਾਂ ਨੇ ਜਿਹੜੀ ਕਾਫੀ ਜ਼ਿਆਦਾ ਰੌਣਕ ਲਾਈ ਇੱਥੇ ਤੇ ਕਾਫੀ ਜਿਹੜਾ ਵਧੀਆ ਉਹਨਾਂ ਨੇ ਭੰਗੜਾ ਵਗੈਰਾ ਪਾਇਆ, ਹੈ ਨਾ। ਬਿਲਕੁਲ ਮਤਲਬ ਸੱਭਿਆਚਾਰਕ, ਕੋਈ ਵੀ ਇੱਦਾਂ ਦਾ ਪ੍ਰਦਰਸ਼ਨ ਨਹੀਂ ਉਹਨਾਂ ਨੇ ਕੀਤਾ। ਬਹੁਤ ਹੀ ਵਧੀਆ ਸੀ ਉਹਨਾਂ ਦਾ ਬੈਂਡ। ਤੇ ਥੋੜ੍ਹਾ ਜਿਹਾ ਮੈਂ ਕੈਪਚਰ ਕੀਤਾ ਤੁਹਾਨੂੰ ਵਿਖਾਉਣ ਵਾਸਤੇ। ਅਰੇਂਜਮੈਂਟ ਜਿਹੜਾ ਸੀ ਬਹੁਤ ਵਧੀਆ ਕੀਤਾ ਸੀ ਉਹਨਾਂ ਨੇ ਤੇ ਬਹੁਤ ਇੰਜੋਏ ਕੀਤਾ ਆਪਾਂ ਜਾ ਕੇ। ਤੇ ਪੂਰੀ ਸਰਦੀਆਂ 'ਚ ਵੀ ਸਾਨੂੰ ਕੋਈ ਵਿਆਹ ਨਹੀਂ ਆਇਆ ਹੈਗਾ। ਤੇ ਇੱਥੇ ਮੈਂ ਆਈ ਸੀ ਪੇਕੇ ਘਰ, ਤਾਂ ਮੈਂ ਕਰਕੇ ਵਿਆਹ ਵੇਖ ਲਿਆ, ਨਹੀਂ ਤੇ ਮੈਂ ਵਿਆਹ ਨਹੀਂ ਵੇਖਣਾ। ਤੇ ਮੈਂ ਮੰਮੀ ਹੁਣਾਂ ਨਾਲ ਹੀ ਆਈ ਸੀ ਪਰਸਨਲੀ, ਤੇ ਮੈਨੂੰ ਨਹੀਂ ਸੀ ਬੁਲਾਇਆ ਉਹਨਾਂ ਨੇ, ਕਿਉਂਕਿ ਦੂਰ ਦੀ ਸਾਡੀ ਰਿਸ਼ਤੇਦਾਰੀ, ਸਾਡੀ ਦਾਦੀ ਦੀ, ਹੈ ਨਾ, ਪੇਕਿਆਂ 'ਚੋਂ ਵਾ। ਤੇ ਇਸ ਕਰਕੇ ਦੂਰ ਦੀ ਪੈ ਜਾਂਦੀ ਰਿਸ਼ਤੇਦਾਰੀ, ਇਸ ਕਰਕੇ ਨਾ ਇਹ ਮਤਲਬ ਇਹਨਾਂ ਡੈਡੀ ਹੁਣਾਂ ਤੱਕ ਹੀ ਸੀਮਤ ਆ ਰਿਸ਼ਤੇਦਾਰੀ। ਤੇ ਤੁਹਾਨੂੰ ਕੁੜੀ ਵੀ ਵਿਖਾ ਦਿੰਦੇ ਹਾਂ ਨਾ। ਸਾਰਾ ਪਰਿਵਾਰ ਜਿਹੜਾ NRI ਸੀ, ਸਾਰੇ ਬਾਹਰੋਂ ਆਏ ਸੀ ਤੇ ਇਹਨਾਂ ਨੇ ਵੀ ਵਿਆਹ ਕਰਕੇ ਬਾਹਰ ਹੀ ਚਲ ਜਾਣਾ ਵਾ, ਇਸ ਕਰਕੇ। ਤੇ ਉਹਨਾਂ ਨੇ ਜਿਹੜਾ ਵਿਆਹ ਜਿਹੜਾ ਉਹ ਕੀਤਾ ਬਹੁਤ ਹੀ ਵਧੀਆ। ਤੇ ਇੱਥੇ ਮੇਰੇ ਬੇਬੀ ਦੇ ਨਾਲ ਇੱਕ ਨਾ ਕਿਊਟ ਜਿਹੀ, ਬੜੀ ਕਿਊਟ ਜਿਹੀ ਇਹ ਲੜਕੀ ਸੀ ਤੇ ਆ ਗਈ ਸੀ ਇਹਦੇ ਨਾਲ ਖੇਲਣ ਵਾਸਤੇ ਨਮਿਸ਼ ਨਾਲ। ਇਹਨੇ ਇੰਨਾ ਸੋਹਣਾ ਭੰਗੜਾ ਪਾਇਆ, ਇੰਨਾ ਸੋਹਣਾ ਇਹ ਡਾਂਸ ਕਰਦੀ ਇਹ ਕੁੜੀ, ਬਹੁਤ ਹੀ ਸੋਹਣਾ ਡਾਂਸ ਕਰਦੀ। ਤੇ ਇਹ ਨਾ ਉਹਦੇ ਲਾਗੋਂ ਜਾਂਦੀ ਨਹੀਂ ਪਈ, ਇਹਦੀ ਮੰਮਾ ਬੁਲਾਉਂਦੇ ਪਏ ਸੀ ਕਿ ਆ ਜਾ, ਆ ਜਾ, ਤੇ ਇਹ ਜਾਂਦੀ ਨਹੀਂ ਪਈ, ਕਹਿੰਦੀ ਤੁਸੀਂ ਜਾਓ, ਮੈਂ ਮਤਲਬ ਇਹਦੇ ਨਾਲ ਹੀ, ਬੇਬੀ ਨਾਲ ਹੀ ਖੇਲਣਾ।
ਤੇ ਲੋ ਜੀ, ਆਪਾਂ ਵਿਆਹ ਵੇਖ ਆਏ, ਇੰਨਾ ਜ਼ਿਆਦਾ ਥਕਾਵਟ ਹੋ ਗਈ, ਆਉਂਦਿਆਂ ਹੀ ਆਪਾਂ ਜਿਹੜਾ ਉਹ ਨਹਾ ਵਗੈਰਾ ਕੇ, ਨਹਾ ਕੇ ਤੇ ਸੌਂ ਗਈ ਸੀ ਮੈਂ। ਤੇ ਸਾਰਿਆਂ ਨੇ ਕੱਪੜੇ ਵਗੈਰਾ ਚੇਂਜ ਕੀਤੇ, ਮੁੰਡੇ ਦੇ ਕੱਪੜੇ ਚੇਂਜ ਕੀਤੇ, ਬੇਟੇ ਦੇ, ਤੇ ਬਹੁਤ ਇਰੀਟੇਟ ਹੋ ਜਾਂਦੇ ਬੱਚੇ, ਤੁਹਾਨੂੰ ਪਤਾ ਹਨਾ। ਤੇ ਵਿਆਹ ਆਪਾਂ ਵੇਖ ਆਏ, ਇੱਥੇ ਆਏ ਤੇ ਤਾਂ ਆਪਾਂ ਵਿਆਹ ਵੇਖ ਲਿਆ। ਤੇ ਇਹ ਸੀ ਜੀ ਆਪਣਾ ਛੋਟਾ ਜਿਹਾ ਵਲੌਗ ਤੇ ਵਿਆਹ ਤੁਹਾਨੂੰ ਵਿਖਾਇਆ। ਕਿੱਦਾਂ ਲੱਗਾ ਤੁਹਾਨੂੰ ਵੀਡੀਓ, ਕਿੱਦਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਚਲੋ ਮਿਲਦੇ ਹਾਂ ਕਿਸੇ ਅਗਲੀ ਵੀਡੀਓ, ਤਦ ਤੱਕ ਲਈ ਬਾਏ ਬਾਏ।